ਉਹ ਇਹ ਬੇਸਿਕਲੀ ਵਾਲਾਂ ਲਈ ਯੂਜ਼ ਹੁੰਦਾ।
ਅੱਛਾ ਜੀ।
ਵਾਲਾਂ ਲਈ ਇਹਦੇ ਜਿਹੜੇ ਤੇਲ ਬਣਦੇ ਆ, ਇਹਦੇ ਰਸਾਇਣ ਬਣਦੇ ਆ, ਤੇ ਵਾਲਾਂ ਦੇ ਨਾਲ ਨਾਲ ਇਹ ਜਿਹੜਾ ਆ ਉਹ ਲੀਵਰ ਤੇ ਬਹੁਤ ਜ਼ਿਆਦਾ ਵਧੀਆ ਕੰਮ ਕਰਦਾ।
ਠੀਕ ਆ ਜੀ।
ਇਹਦਾ ਜਿੱਦਾਂ ਹੁਣ ਆਹ ਰਸ ਕੱਢਿਆ, ਕੱਟ ਤੇ ਲਾਉਂਗੇ ਨਾ, ਉਹਦੇ ਨਾਲੋਂ ਜ਼ਿਆਦਾ ਟੀਕੇ ਨਾਲੋਂ ਵੀ ਜ਼ਿਆਦਾ ਅਸਰ ਛੇਤੀ ਕਰਦਾ ਇਹ।
ਹਾਂਜੀ ਹਾਂਜੀ। ਤੇਜ਼ੀ ਨਾਲ ਛੇਤੀ ਕਰਦਾ। ਅੱਛਾ, ਦੇਖੋ ਜੀ, ਇਦਾਂ ਦੇ ਗੁਣ ਆ ਬੂਟੀਆਂ ਦੇ, ਇਦਾਂ ਦੀਆਂ ਬੂਟੀਆਂ ਆ, ਸਾਨੂੰ ਪਤਾ ਹੀ ਨਹੀਂ। ਅੱਛਾ ਭਾਜੀ, ਤੁਸੀਂ ਦੱਸ ਰਹੇ ਸੀ ਇਸ ਬੂਟੀ ਬਾਰੇ, ਆਹ ਭਰਿੰਗਰਾਜ।
ਹਾਂਜੀ, ਭਰਿੰਗਰਾਜ
ਇਹ ਮਤਲਬ ਸੁਣੀ ਤਾਂ ਸੀਗੀ ਮੈਂ, ਪਰ ਮੈਨੂੰ ਇਹ ਨਹੀਂ ਪਤਾ ਵੀ ਇਹਨੂੰ ਯੂਜ਼ ਕਿੱਦਾਂ ਕਰਦੇ ਜਾਂ ਸਾਡੇ ਇਹ ਨੇਟਿਵ ਆ, ਕਿੱਥੋਂ ਆਉਂਦੀ ਆ ਇਹ ਬੂਟੀ, ਕਿੱਦਾਂ ਵਰਤਣਾ ਇਹਨੂੰ, ਕੌਣ ਵਰਤ ਸਕਦਾ, ਕੌਣ ਖਾ ਸਕਦਾ, ਕਿੱਦਾਂ ਖਾਣੀ ਆ, ਇਹ ਦੱਸੋ ਕੀ ਬਣਦਾ ਇਹਦਾ?
ਇਹ ਨੇਟਿਵ ਹੀ ਆ ਇੱਥੇ ਦੀ, ਪੂਰੇ ਭਾਰਤ 'ਚ ਮਿਲਦੀ ਆ।
ਅੱਛਾ ਜੀ, ਭਰਿੰਗਰਾਜ। ਅੱਛਾ ਜੀ।
ਤੇ ਇਹ ਸਾਡੇ ਘਰ ਦੇ ਵਿੱਚ ਹੀ ਆ, ਉੱਥੇ ਵੀ ਉੱਗੀ ਹੋਈ ਆ, ਉਹ ਜਿੱਥੇ ਆ ਨਾ ਉਹ, ਉੱਥੇ ਵੀ ਆ, ਆਹ ਇੱਥੇ ਵੀ ਉੱਗੀ ਹੋਈ ਸੀ, ਆਹ ਦੇਖੋ,
ਅੱਛਾ ਜੀ, ਭਰਿੰਗਰਾਜ, ਹਾਂਜੀ। ਅੱਛਾ ਅੱਛਾ, ਇਹ ਤਾਂ ਉਦਾਂ ਹੀ ਉੱਗੀ ਆ। ਹੈਂ?
ਔਰ ਆਹ ਉੱਗੀ ਹੋਈ ਆ।
ਹਾਂ, ਦੱਸੋ ਤਾਂ।
ਤੇ ਕਾਫੀ ਹੁਣ ਜਦੋਂ ਮੀਂਹ ਪੈ ਜਾਣੇ ਨਾ ਗਾਂ, ਇੱਥੇ ਬਹੁਤ ਸਾਰਾ ਭਰ ਜਾਣਾ ਇਹ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਕਮਾਦਾਂ 'ਚ ਬਹੁਤ, ਸਾਡੇ ਆਪਣੇ ਖੇਤਾਂ 'ਚ ਬਹੁਤ ਹੁੰਦੀ।
ਅੱਛਾ ਜੀ, ਇਹ ਤਾਂ ਫਿਰ ਇਹਦਾ ਮਤਲਬ ਕਿ ਵੀ ਬਹੁਤੇ ਜਾਣੇ ਇਹਨੂੰ ਇਗਨੋਰ ਕਰਦੇ ਹੋਣਗੇ, ਪਤਾ ਹੀ ਨਹੀਂ ਹੋਏਗਾ ਉਹਨਾਂ ਨੂੰ, ਪਛਾਣ ਹੀ ਨਹੀਂ ਹੁੰਦੀ ਹੋਣੀ, ਹੈ ਨਾ?
ਹਾਂਜੀ, ਪਛਾਣ ਨਹੀਂ ਹੁੰਦੀ ਕਈਆਂ ਨੂੰ। ਸੋ ਇਹਦੀ ਪਛਾਣ ਦੇਖੋ, ਮੈਂ ਪਛਾਣ ਦੱਸਦਾ ਤੁਹਾਨੂੰ।
ਦੇਖੋ, ਪਛਾਣ ਦੱਸੋ। ਹਾਂਜੀ
ਇੱਕ ਤਾਂ ਇਹਦਾ ਚਲੋ ਫੁੱਲ ਪਛਾਣ ਲਓ, ਇਦਾਂ ਦਾ ਹੁੰਦਾ।
ਹਾਂਜੀ, ਆਹ ਦੇਖੋ, ਹਾਂ ਬਿਲਕੁਲ ਠੀਕ ਆ।
ਫਿਰ ਇਹਦੀ ਜਦੋਂ ਆਹ ਡੋਡੀ ਜੀ ਬਣ ਜਾਂਦੀ ਨਾ, ਇੱਦਾਂ ਫੁੱਲ ਝੜ ਜਾਂਦਾ ਚਿੱਟਾ, ਇਹਨੂੰ ਬਲੈਕ ਰੰਗ ਦਾ ਪੈਂਦਾ ਆਪਣਾ ਦਾਣੇ।
ਅੱਛਾ ਜੀ,
ਆਹ ਦੇਖੋ।
ਨਹੀਂ ਇਹ ਦੂਜਾ, ਅੱਛਾ ਇਹਦਾ ਹੀ ਆ। ਓਕੇ ਓਕੇ,
ਹਾਂਜੀ, ਇਹਦਾ ਹੀ ਆ ਇਹ, ਜਿੱਦਾਂ ਪੱਕ ਗਿਆ ਨਾ ਹੁਣ, ਆਹ ਦੇਖੋ, ਆਹ ਬੀਜ ਆ ਇਹਦੇ।
ਅੱਛਾ ਅੱਛਾ ਅੱਛਾ, ਠੀਕ ਆ। ਅੱਛਾ ਜੀ, ਅੱਛਾ ਅੱਛਾ, ਸਮਝ ਗਿਆ ਮੈਂ, ਠੀਕ ਆ
ਹਾਂਜੀ, ਇਹ ਬੀਜ ਇੱਦਾਂ ਹੀ ਇੱਦਾਂ ਖਿਲਾਰ ਤੇ ਇਹਦੇ ਵਿੱਚ ਤਾਂ ਉੱਗ ਪੈਣੇ ਆਹ।
ਠੀਕ ਆ ਠੀਕ ਆ ਠੀਕ ਆ।
ਛੋਟੇ ਛੋਟੇ ਉੱਗੇ ਵੀ ਆ।
ਓਕੇ, ਹਾਂ ਉੱਗੇ ਹੋਇਆ, ਹਾਂ।
ਤੇ ਇਹਦੀ ਪਛਾਣ ਇਹ ਆ ਕਿ ਜਿੱਦਾਂ ਹੁਣ ਆਹ ਲਿਆ ਮੈਂ,
ਹਾਂਜੀ, ਪੱਤਾ।
ਇਹਨੂੰ ਜਦੋਂ ਅਸੀਂ ਮਲਣਾ ਨਾ ਇੱਦਾਂ, ਤੇ ਇਹਦਾ ਰਸ ਨਿਕਲਿਆ ਆ, ਦੇਖੋ।
ਅੱਛਾ ਜੀ, ਹੂੰ ਹੂੰ, ਆ ਗਿਆ, ਹਾਂ।
ਇਹ ਤੁਸੀਂ ਦੇਖੋਗੇ ਤੁਹਾਡੀ ਅੱਖਾਂ 'ਚ ਦੇਖਦੇ ਦੇਖਦੇ ਬਲੈਕ ਹੋਣਾ ਸ਼ੁਰੂ ਹੋ ਜਾਣਾ ਇਹ।
ਅੱਛਾ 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 ਅੱਛਾ, ਹਾਂ ਕਾਲਾ ਹੋ ਗਿਆ ਬਈ।
ਆਹ ਦੇਖੋ, ਹੋ ਗਿਆ ਨਾ ਜੀ ਹੱਥ ਕਾਲੇ, ਇਹ ਰੰਗ ਝੜ ਜਾਣਾ ਇਹਨਾਂ ਦਾ।
ਹਾਂ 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 ਹਾਂ, ਵਾਹ।
ਆਹ ਦੇਖੋ, ਡਾਰਕ ਹੋ ਗਿਆ
ਜਿੱਦਾਂ ਸੇਬ ਨੂੰ ਕੱਟਦਾ ਉਹਨਾਂ ਦਾ ਉਹ ਵੀ ਕਾਲਾ ਜਿਹਾ ਪੈ ਜਾਂਦਾ ਨਾ।
ਆਹ। ਇਹ ਜਸਟ ਹੀ ਨਾਲ ਹੀ ਹਵਾ ਦੇ ਸੰਪਰਕ 'ਚ ਆ ਕੇ ਨਾ, ਆਹ ਦੇਖੋ ਡਾਰਕ ਹੋ ਗਿਆ,
ਹਾਂ, ਉਹੀ ਆਕਸੀਡੇਸ਼ਨ ਹੋ ਜਾਂਦੀ ਇਹਦੀ। ਉਹ ਦੇਖ ਲਓ, ਹਾਂ ਡਾਰਕ ਹੋ ਗਿਆ, ਹਾਂ
ਹਨਾ।
ਦੇਖ ਲਓ, ਹੈਂ, ਵਾਹ।
ਸੋ ਇਹਦੀ ਪਛਾਣ ਆ ਇਹ। ਬਾਕੀ ਸਮੈਲ ਹੁੰਦੀ ਉਹ ਤਾਂ ਤੁਸੀਂ ਲਾਈਵ ਦੇਖ ਸਕਦੇ ਆ।
ਹਾਂ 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 ਹਾਂ, ਉਹ ਦੇਖ ਸਕਦੇ ਬਿਲਕੁਲ।
ਤੇ
ਤੇ ਇਹਦਾ ਜਿੱਦਾਂ ਭਰਿੰਗਰਾਜ ਆ, ਇਹਦਾ ਤੁਸੀਂ ਭਰਿੰਗਰਾਜ।
ਭਰਿੰਗਰਾਜ, ਹਾਂਜੀ, ਹਿੰਦੀ 'ਚ ਭਰਿੰਗਰਾਜ ਕਹਿੰਦੇ, ਸਾਡੇ ਪੰਜਾਬੀ 'ਚ ਇਹਨੂੰ ਭਾਂਗੜਾ ਕਹਿੰਦੇ, ਕਾਲਾ ਭਾਂਗੜਾ।
ਅੱਛਾ ਜੀ, ਭੰਗੜਾ, ਠੀਕ ਆ।
ਅੱਛਾ ਜੀ।
ਪੰਸਾਰੀ ਦੇ ਜਾਓਗੇ ਨਾ ਤਾਂ ਪੰਜਾਬ ਦੇ ਵਿੱਚ ਭਰਿੰਗਰਾਜ ਕਹਿ ਤੇ ਵੀ ਦੇ ਦੇਣਾ ਉਹਨਾਂ ਨੇ, ਪਰ ਜੇ ਤੁਸੀਂ ਕਾਲਾ ਭੰਗੜਾ ਕਹਿ ਦੋਗੇ ਤਾਂ ਵੀ ਉਹਨਾਂ ਨੇ ਤੁਹਾਨੂੰ ਦੇ ਦੇਣਾ।
ਹਾਂਜੀ। ਹਾਂਜੀ। ਹੂੰ। ਅੱਛਾ ਜੀ। ਹੂੰ ਹੂੰ ਹੂੰ। ਅੱਛਾ ਜੀ।
ਜਿੱਦਾਂ ਸਾਡੇ ਭਖੜਾ ਕਹਿ ਦਿੰਦੇ ਆ, ਤਾਂ ਇੱਕ ਉਹ ਹਿੰਦੀ 'ਚ ਗੋਖਰੂ ਕਹਿ ਦਿੰਦੇ ਆ ਭਖੜੇ ਨੂੰ।
ਹਾਂਜੀ ਹਾਂਜੀ, ਇੱਧਰ ਆ ਜਾਓ। ਅੱਛਾ ਜੀ, ਠੀਕ ਆ।
ਉਹ ਦੋਨੇ ਕਹਿ ਦੋ, ਉਹਨਾਂ ਨੂੰ ਤਾਂ ਚਲੋ ਪਤਾ ਹੀ ਆ।
ਹੂੰ ਹੂੰ ਹੂੰ।
ਸੋ ਇਹ ਬੇਸਿਕਲੀ ਵਾਲਾਂ ਲਈ ਯੂਜ਼ ਹੁੰਦਾ।
ਅੱਛਾ ਜੀ।
ਵਾਲਾਂ ਲਈ ਇਹਦੇ ਜਿਹੜੇ ਤੇਲ ਬਣਦੇ ਆ, ਇਹਦੇ ਰਸਾਇਣ ਬਣਦੇ ਆ।
ਠੀਕ ਆ। ਠੀਕ ਆ।
ਇਹਨੂੰ ਸੰਸਕ੍ਰਿਤ 'ਚ ਕੇਸ਼ਰਾਜ ਕਹਿੰਦੇ, ਇਹਦਾ ਨਾਮ ਕੇਸ਼ਰਾਜ ਆ ਤੇ ਕੇਸਾਂ ਦਾ ਰਾਜ ਆ ਇਹ।
ਅੱਛਾ ਜੀ। ਠੀਕ ਆ। ਅੱਛਾ ਜੀ।
ਤੇ ਵਾਲਾਂ ਦੇ ਨਾਲ ਨਾਲ ਇਹ ਜਿਹੜਾ ਆ ਉਹ ਲੀਵਰ ਤੇ ਬਹੁਤ ਜ਼ਿਆਦਾ ਵਧੀਆ ਕੰਮ ਕਰਦਾ।
ਹੂੰ ਹੂੰ ਹੂੰ। ਠੀਕ ਆ।
ਜਿਹੜੀ ਮੈਂ ਇੱਕ ਵੀਡੀਓ ਤੁਹਾਡੀ ਸੀਗੀ ਨਾ, ਇੱਕ ਬੂਟੀ ਸੀ ਉਹ ਉਧਰ ਹੈਗੀ ਆ ਚੋਈ ਦੇ ਵਿੱਚ, ਜਿਹੜੀ ਉਹ ਕਿਹਾ ਸੀਗਾ ਵੀ ਕੱਟ ਲੱਗ ਜਾਏ, ਦਾਤੀ ਲੱਗ ਜਾਏ, ਰਸ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਉਹ ਤੋਂ ਵਧੀਆ ਚੀਜ਼ ਇਹਦੀ ਮੈਂ ਗੱਲ ਕਰਦਾ ਸੀ, ਭਰਿੰਗਰਾਜ ਦੀ।
ਓਕੇ, ਠੀਕ ਆ, ਠੀਕ ਆ, ਦੱਸਿਆ ਜੀ ਤੁਸੀਂ। ਓਕੇ।
ਇਹਦਾ ਜਿੱਦਾਂ ਹੁਣ ਆਹ ਰਸ ਕੱਢਿਆ, ਕੱਟ ਤੇ ਲਾਉਂਗੇ ਨਾ, ਉਹਦੇ ਨਾਲ ਜ਼ਿਆਦਾ ਟੀਕੇ ਨਾਲੋਂ ਵੀ ਜ਼ਿਆਦਾ ਅਸਰ ਛੇਤੀ ਕਰਦਾ ਇਹ।
ਹਾਂਜੀ ਹਾਂਜੀ। ਤੇਜ਼ੀ ਨਾਲ ਛੇਤੀ ਕਰਦਾ। ਅੱਛਾ।
ਇਹ ਉਹਦੇ ਨਾਲ ਵੀ ਜ਼ਿਆਦਾ ਵਧੀਆ ਚੀਜ਼ ਆ।
ਦੇਖੋ ਜੀ, ਇਦਾਂ ਦੇ ਗੁਣ ਆ ਬੂਟੀਆਂ ਦੇ, ਇਦਾਂ ਦੀਆਂ ਬੂਟੀਆਂ ਆ, ਸਾਨੂੰ ਪਤਾ ਹੀ ਨਹੀਂ ਹੈਗਾ।
ਸੋ ਇਹਦਾ ਜੇ ਕਿਸੇ ਦੇ ਵਾਲਾਂ ਦੀ ਕੋਈ ਨੂੰ ਸਮੱਸਿਆ, ਇਹਨੂੰ ਗਮਲੇ 'ਚ ਲਾ ਲਓ, ਇਹਦਾ ਰਸ ਕੱਢ ਕੇ ਇੱਕ ਚਮਚਾ ਉਹ ਲੈ ਸਕਦੇ ਤੁਸੀਂ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਆ, ਠੀਕ। ਅੱਛਾ।
ਉਹਦਾ ਰਸ ਕੱਢ ਕੇ ਲੈ ਲਓ ਤੇ ਕਾਫੀ 2-3 ਮਹੀਨੇ ਲੈ ਲਓ।
ਠੀਕ ਆ। ਇਹ ਖਾਣਾ ਆ ਤੁਸੀਂ ਕਹਿੰਦੇ ਹੈ ਕਿ ਲਾਉਣਾ?
ਰਸ ਕੱਢ ਲਓ ਇਹਦਾ, ਚਟਣੀ।
ਅੱਛਾ ਜੀ।
ਅੱਜ ਦਾ ਹੁਣ ਮੈਂ ਰਸ ਕੱਢਿਆ ਇੱਦਾਂ, ਇਹਦੇ ਕਾਫੀ ਇੱਦਾਂ ਲੈ ਲਓ ਪੱਤੇ, ਥੋੜ੍ਹਾ ਜ਼ਿਆਦਾ ਬੀਜਣਾ ਪੈਣਾ, ਥੋੜ੍ਹਾ ਗਿੱਲਾ ਰੱਖਣਾ ਪੈਂਦਾ ਇਹਨੂੰ, ਜ਼ਿਆਦਾ ਪਾਣੀ ਜ਼ਿਆਦਾ ਚਾਹੀਦਾ।
ਅੱਛਾ ਅੱਛਾ, ਠੀਕ ਆ। ਅੱਛਾ ਅੱਛਾ। ਹੂੰ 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 ਹੂੰ।
ਅਤੇ ਇਹਦਾ ਰਸ ਕੱਢ ਲਓ
ਅੱਛਾ ਜੀ।
ਅਤੇ 1-2 ਚਮਚੇ ਰਸ ਪੀ ਸਕਦੇ ਆ।
ਨਹੀਂ ਚਲੋ, ਬਹੁਤ ਵਧੀਆ, ਬਹੁਤ ਵਧੀਆ। ਇਹ ਬੂਟੀਆਂ ਨਹੀਂ ਖਤਮ ਹੋਣੀਆਂ ਤੇ ਨੌਲੇਜ ਬਹੁਤ ਜ਼ਿਆਦਾ ਆ ਬੂਟੀਆਂ ਬਾਰੇ, ਤੇ ਆਪਾਂ ਆਉਣ ਵਾਲੇ ਵਲੌਗਸ ਦੇ ਵਿੱਚ ਤੁਹਾਨੂੰ ਹੋਰ ਬੂਟੀਆਂ ਬਾਰੇ ਦੱਸਦੇ ਰਵਾਂਗੇ। ਮੇਰਾ ਬਹੁਤ ਹੀ ਇੱਕ ਸੁਪਨਾ ਹੀ ਆ ਕਹਿ ਸਕਦੇ ਕਿ ਮੈਂ ਸਾਰੀਆਂ ਜਿੱਦਾਂ ਵੀ ਸਾਡੇ ਆਲੇ ਦੁਆਲੇ ਬੂਟੀਆਂ ਨਾ, ਉਹਨਾਂ ਬਾਰੇ ਨੌਲੇਜ ਇਕੱਤਰਿਤ ਕਰਕੇ ਪਾਵਾਂ ਜ਼ਰੂਰ, ਸੋ that ਕਿ ਕੋਈ ਇਦਾਂ ਦੀ ਕਿਸੇ ਦੇ ਪੈਰ ਥੱਲੇ ਵੀ ਜਦੋਂ ਕੋਈ ਚੀਜ਼ ਆਵੇ ਨਾ, ਉਹਨੂੰ ਦੁੱਖ ਹੋਵੇ ਕਿ ਯਾਰ ਇਹ ਗੁਣਕਾਰੀ ਸੀ, ਇਹ ਪੈਰ ਥੱਲੇ ਆ ਗਈ, ਬੜੀ ਮਾੜੀ ਗੱਲ ਹੋਈ ਆ।
ਹਾਂ, ਨਹੀਂ ਨਹੀਂ, ਵਧੀਆ ਵਧੀਆ ਵਧੀਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆਪਾਂ ਬਹੁਤ ਚੀਜ਼ਾਂ ਪੱਟ ਪੱਟ ਸਿੱਟ ਦਿੰਦੇ ਉਦਾਂ ਹੀ ਭਾਜੀ। ਅੱਜ ਫੁੱਲਾਂ ਬਾਰੇ ਗੱਲ ਹੋਈ ਆਪਣੀ ਜਦੋਂ, ਠੀਕ ਆ ਜੀ, ਉਦਾਂ ਹੀ ਵੇਸਟ ਜਾਂਦੇ ਆ।
ਡਿੱਗ ਕੇ ਹੀ ਜਾਂਦੇ ਆ।
ਤੇ ਹੁਣ ਜਦੋਂ ਇਹ ਕਿਸੇ ਨੂੰ ਪਤਾ ਲੱਗੇਗਾ ਕਿ ਇਦਾਂ ਗੁਲਕੰਦ 5 ਮਿੰਟ 'ਚ ਬਣ ਜਾਂਦੀ ਆ, ਤੇ ਵੀ ਉਹ ਦੱਸੋ ਜੀ, ਉਹਦਾ ਉਹਨੂੰ ਦੁੱਖ ਵੀ ਲੱਗੇਗਾ ਨਾ ਜਦੋਂ ਡਿੱਗ ਡਿੱਗ ਕੇ ਖਰਾਬ ਜਾਣਗੀਆਂ ਉਹ।
ਹਾਂਜੀ, ਵੇਸਟ ਹੀ ਜਾਂਦੇ ਆ। ਬਿਲਕੁਲ ਬਿਲਕੁਲ। ਉਹ ਯੂਜ਼ ਕਰੂਗਾ, ਉਹਨੂੰ ਆਨੰਦ ਮਿਲਣਾ। ਹਾਂ, ਜਦੋਂ ਉਹਨੇ ਬਿਲਕੁਲ, ਮੈਨੂੰ ਲੱਗਦਾ ਦੁੱਖ ਅਸਲ 'ਚ।
ਹਾਂ ਬਿਲਕੁਲ।
ਮੈਂ ਜਦੋਂ ਲੋਕਾਂ ਦੇ ਘਰਾਂ ਦੇ ਬਾਹਰ ਦੇਖਦਾ ਜਾਂ ਕਿਤੇ ਹੋਰ ਵੀ ਲੱਗੇ ਨਾ ਫੁੱਲ ਡਿੱਗ ਡਿੱਗ ਕੇ ਜਾਂਦੇ ਆ, ਉਹ ਬੜਾ ਮੈਨੂੰ ਦੁੱਖ ਜਿਹਾ ਲੱਗਦਾ ਵੀ ਯਾਰ ਉਹ ਬੇਅਰਥ ਗਏ, ਅਤੇ ਜੇ ਕਿਤੇ ਕੰਮ ਲੈ ਲੈਂਦੇ ਤਾਂ ਕਿੰਨੇ ਵਧੀਆ ਸੀ ਉਹ।
ਹਾਂ ਬਿਲਕੁਲ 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 ਬਿਲਕੁਲ। ਹਾਂ ਨਹੀਂ ਚਲੋ ਠੀਕ ਆ ਭਾਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਆ ਉਹ ਆਪਾਂ ਅੱਜ ਇਕੱਤਰਿਤ ਕੀਤੀ ਆ, ਤੇ ਮੇਰੇ ਵਿਊਅਰਸ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦਿੱਤਾ, ਤੇ ਰਣਜੋਤ ਭਾਈ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਸਮਾਂ ਦਿੱਤਾ ਮੈਨੂੰ ਆਪਣੇ ਬਿਜ਼ੀ ਸ਼ਡਿਊਲ ਵਿੱਚੋਂ ਸਾਰੀਆਂ ਬੂਟੀਆਂ ਬਾਰੇ ਜਿੰਨੀਆਂ ਵੀ ਸਾਡੇ ਆਲੇ ਦੁਆਲੇ ਹੈਗੀਆਂ ਸੀ ਉਹਨਾਂ ਦੇ ਵਿੱਚੋਂ ਕੁਝ ਕੁ ਬੂਟੀਆਂ ਦੱਸੀਆਂ। ਤੇ ਅੱਗੇ ਵੀ ਆਉਣ ਵਾਲੇ ਵਲੌਗ ਦੇ ਵਿੱਚ ਅਸੀਂ ਹੋਰ ਬੂਟੀਆਂ ਨੂੰ ਐਕਸਪਲੋਰ ਕਰਾਂਗੇ, ਤੁਹਾਨੂੰ ਗੁਣ ਦੱਸਾਂਗੇ। ਬਾਅਦ ਨੈਕਸਟ ਵਲੌਗ ਵਿੱਚ ਭਾਜੀ ਉਹਨਾਂ ਨੂੰ ਫਿਰ ਮਿਲਾਂਗੇ, ਕੁਝ ਨਵੀਆਂ ਜਿਹੜੀਆਂ ਬੂਟੀਆਂ ਪੇੜ ਪੌਦਿਆਂ ਦੇ ਬਾਰੇ ਅਸੀਂ ਜਾਣਕਾਰੀ ਲਵਾਂਗੇ ਭਾਜੀ ਤੋਂ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਬਾਏ ਬਾਏ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।